ਚਾਲੀ ਹਾਰਸ ਪਾਵਰ ਟਰੈਕਟਰ ਹੈ ਜੀ, ਪੰਜਾਹ ਬਿਆਲੀ ਜੌਂਡੀਅਰ ਪੰਦਰਾਂ ਮਾਡਲ ਦੇ ਵਿੱਚ ਆ।
ਪੰਦਰਾਂ ਜੀ।
ਟਰੈਕਟਰ ਬਵੰਜਾ ਦਸ, ਪੰਦਰਾਂ ਸੌ ਘੰਟਾ ਚੱਲਿਆ ਜੀ ਟਰੈਕਟਰ, ਤੇ ਇਹਦੀ ਵੀ ਸਾਰੀ ਅਸੈਸਰੀ ਨਾਲ ਦੀ ਆ।
ਹਾਂਜੀ, ਫੁੱਲ
ਤੇ ਇੰਜਨ ਗੇਅਰ ਜਮਾ ਓਕੇ ਹੋਊਗਾ?
ਫੁੱਲ ਟੌਪ, ਇੰਜਨ ਗੇਅਰ ਦੀ ਵੀ ਓਕੇ ਦੀ ਰਿਪੋਰਟ।
ਤੇ ਵੀਹ ਹਜ਼ਾਰ ਰੁਪਿਆ ਡਿਸਕਾਊਂਟ ਦਿੱਤਾ ਬਾਈ ਆਹ ਟਰੈਕਟਰ ਦੇ ਵਿੱਚੋਂ, ਦੋ ਲੱਖ ਦਾ ਲੋਨ ਹੋ ਜੂ, ਪੰਤਾਲੀ ਹਜ਼ਾਰ ਡਿਸਕਾਊਂਟ ਹੋ ਗਿਆ ਟਰੈਕਟਰ ਦੇ ਵਿੱਚੋਂ। ਸ਼ੇਅਰ ਵਾਲਾ ਬਟਨ ਦੱਬ ਕੇ ਆ ਜਾਓ ਪੂਰੇ। ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆਏ ਆ ਸਾਫ਼ ਤੇ ਸਸਤੇ ਟਰੈਕਟਰ। ਜਿਵੇਂ ਕਹਦੀਏ, ਜਾਂ ਤਾਂ ਤੁਹਾਨੂੰ ਮਿੱਤਰੋ ਏਜੰਸੀ ਚੋਂ ਸਾਫ਼ ਮਿਲਣਗੇ ਜਾਂ ਮਿਲਣਗੇ ਸਾਫ਼ ਟਰੈਕਟਰ ਬਾਈ ਸਪਿੰਦਰ ਤੋਂ। ਤੇ ਜਿੰਨੇ ਟਰੈਕਟਰ ਤੁਹਾਨੂੰ ਦਿਖਾਵਾਂਗੇ, ਸਾਰੇ ਦੋ ਹਜ਼ਾਰ ਘੰਟੇ ਦੇ ਆਸ-ਪਾਸ ਹੀ ਚੱਲੇ ਪਿਆ, ਕੋਈ ਕੋਈ ਵਿੱਚ ਵਿੱਚ ਤਾਂ ਮਤਲਬ ਹਜ਼ਾਰ ਹਜ਼ਾਰ ਵੀ ਚੱਲੇ ਪਿਆ ਹਨਾ। ਤੇ ਵੱਡੀ ਗੱਲ, ਜਿੰਨੇ ਟਰੈਕਟਰ ਆ ਮਿੱਤਰੋ, ਸਾਰੇ ਜਮਾ ਨਵੀਂ ਕੰਡੀਸ਼ਨ ਚ ਹੋਣਗੇ, ਇੰਜਨ ਗੇਅਰ ਦੀ ਤਸੱਲੀ ਹੋਊਗੀ ਤੇ ਪੰਜਾਬ ਨੰਬਰ ਹੋਣਗੇ, ਵੱਡੀ ਗੱਲ। ਤੇ ਸਾਰੀ ਗੱਲਬਾਤ ਬਾਈ ਸਪਿੰਦਰ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਵੀ ਸਪਿੰਦਰ।
ਸ਼੍ਰੀ ਅਕਾਲ ਜੀ।
ਸਵਾਗਤ ਆ ਆਪਣੇ ਪੇਜ ਤੇ ਤੁਹਾਡਾ। ਤੇ ਕਰਨ ਲੱਗਿਆ ਜੀ ਵੀਡੀਓ ਦੀ ਸ਼ੁਰੂਆਤ, ਤੇ ਆਹ ਟਰੈਕਟਰ ਕਿਹੜਾ ਜੀ, ਚੁਰੰਜਾ ਜ਼ੀਰੋ ਪੰਜ, ਕਿੰਨਾ ਮਾਡਲ ਆ ਸਪਿੰਦਰ ਇਹ?
ਇਹ ਮਾਡਲ ਦੋ ਹਜ਼ਾਰ ਉੱਨੀ ਹੈ ਜੀ।
ਠੀਕ ਹੈ।
ਫਸਟ ਓਨਰ, ਪੀਬੀ ਨੰਬਰ ਹੈ।
ਠੀਕ ਹੈ।
ਸੈਕਰੋ ਮੈਕਸ ਜੇਡੀ ਲਿੰਕ ਵਾਲਾ ਜੀ, ਫੁੱਲ ਟੌਪ ਮਾਡਲ ਆ।
ਹੈ। ਉੱਨੀ ਮਾਡਲ ਆ, ਟੌਪ ਮਾਡਲ ਆ।
ਹਾਂਜੀ।
ਤੇ ਇੱਕ ਗੱਲ ਹੋਰ ਸਪਿੰਦਰ, ਜੇ ਕਈ ਵਾਰੀ ਬੰਦਾ ਕਹਿੰਦਾ ਵੀ ਮੇਰੇ ਕੋਲ ਪੁਰਾਣਾ ਟਰੈਕਟਰ ਆ ਤੇ ਮੇਰੇ ਜੌਂਡੀਅਰ ਆ ਗਿਆ ਫਿੱਟ, ਤੇ ਉਹ ਤਾਂ ਮੈਂ ਦੇ ਕੇ ਜਾਣਾ ਵਿੱਚ?
ਉਹ ਤਾਂ ਜੀ ਪੁਰਾਣਾ ਵੀ ਵਿੱਚ ਕੱਟ ਲਾਂਗੇ, ਲੋਨ ਵੀ ਕਰ ਦਾਂਗੇ।
ਠੀਕ ਹੈ। ਲੋਨ ਵੀ ਹੋ ਜਾਊਗਾ।
ਹਾਂ।
ਨਹੀਂ ਮਿੱਤਰੋ, ਪੁਰਾਣਾ ਟਰੈਕਟਰ ਆ ਜਿਹੜਾ, ਉਹ ਵੀ ਵਿੱਚ ਕੱਟਿਆ ਜਾਊ ਤੇ ਲੋਨ ਦੀ ਸੁਵਿਧਾ ਵੀ ਹੈਗੀ ਆ।
ਟਰੈਕਟਰ, ਟਰਾਲੀ, ਜਿਹੜਾ ਵੀ ਕੋਈ ਵੀ ਸੰਦ ਵਿੱਚ ਕਟਾਉਣਾ, ਸਭ ਕੱਟੇ ਜਾਣਗੇ।
ਤੇ ਇਹਦੇ ਟਾਇਰ ਨਾਲ ਦੇ ਨੇ?
ਟਾਇਰ ਨਾਲ ਦੇ, ਤੇਰਾਂ ਸੌ ਘੰਟਾ ਚੱਲਿਆ।
ਠੀਕ ਹੈ, ਤੇਰਾਂ ਸੌ ਘੰਟੇ ਹੀ ਚੱਲਿਆ।
ਹਾਂਜੀ।
ਤੇਰਾਂ ਸੌ ਘੰਟਾ ਚੱਲਿਆ ਜੀ ਟਰੈਕਟਰ, ਉੱਨੀ ਮਾਡਲ ਆ। ਤੇ ਬਾਕੀ ਜਿਵੇਂ ਕਿ ਜੀ ਇਕੱਲਾ ਡੈਕ ਹੀ ਸੱਤਰ ਹਜ਼ਾਰ ਦਾ ਲੱਗਿਆ ਵਾ ਟਰੈਕਟਰ ਦੇ, ਹਨਾ?
ਹਾਂ ਹਾਂ ਬਾਈ।
ਕੁੱਕੀ ਇਲੈਕਟ੍ਰੋਨਿਕ ਵਾਲਾ ਮਿੱਤਰੋ ਡੈਕ ਲੱਗਿਆ ਵਾ, ਤੇ ਜਿਵੇਂ ਤੁਹਾਨੂੰ ਟਰੈਕਟਰ ਦੀਂਦਾ ਤੇ ਐਵੇਂ ਹੀ ਮਿਲੂਗਾ। ਜਿਵੇਂ ਕਹਦੀਏ ਜੇ ਕੋਈ ਕਿੱਲੀ ਵਿੱਚ ਨਹੀਂ ਵੀ ਹੈਗੀ ਤਾਂ ਉਹ ਵੀ ਪਾ ਕੇ ਦੇਣਗੇ ਵੀਰ ਹੁਣੀ। ਤੇ ਇਹ ਹੁਣ ਦੇਣਾ ਕਿੰਨੇ ਦਾ?
ਇਹ ਆਪਾਂ ਦੇ ਦਾਂਗੇ ਗਿਆਰਾਂ ਲੱਖ ਪੰਦਰਾਂ ਹਜ਼ਾਰ ਦਾ।
ਗਿਆਰਾਂ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਮਿੱਤਰੋ ਇਹ ਟਰੈਕਟਰ ਮਿਲ ਜੂ ਤੁਹਾਨੂੰ। ਤੇ ਦੱਬ ਕੇ ਵੀਡੀਓ ਨਾਲ ਨਾਲ ਸ਼ੇਅਰ ਕਰੀ। ਤੇ ਉਦੋਂ ਅੱਗੇ ਆ ਗਿਆ ਜੀ ਬਵੰਜਾ ਦਸ। ਜਿਵੇਂ ਕਹਦੀਏ ਤਰਵੰਜਾ ਦਸ ਤੋਂ ਬਾਅਦ ਆਹ ਵੱਧ ਵਿਕਣ ਵਾਲਾ ਟਰੈਕਟਰ ਆ ਹਨਾ, ਜੌਂਡੀਅਰ ਕੰਪਨੀ ਦਾ।
ਇਹਦੀ ਵੀਰੇ ਤੇਲ ਦੀ ਖਪਤ ਘੱਟ ਆ।
ਠੀਕ ਹੈ।
ਰੋਡ ਪ੍ਰੈਜ਼ੈਂਸ ਵੀ ਪੂਰੀ ਵਧੀਆ ਹੈਗੀ।
ਠੀਕ ਹੈ।
ਤੇ ਫੁੱਲ ਟੌਪ ਆ, ਫਸਟ ਓਨਰ ਆ, ਪੰਦਰਾਂ ਸੌ ਘੰਟਾ ਚੱਲਿਆ ਹੋਇਆ।
ਠੀਕ ਹੈ, ਇਹ ਪੰਦਰਾਂ ਸੌ ਘੰਟਾ ਚੱਲਿਆ ਤੇ ਇੱਕੀ ਮਾਡਲ ਆ, ਤੇ ਪੰਜਾਬ ਨੰਬਰ ਹੀ ਹੋਣਗੇ ਜਿੰਨੇ ਟਰੈਕਟਰ ਹੋਣਗੇ ਹਨਾ ਜੀ ਆਪਣੇ ਕੋਲ। ਪੀਵੀ ਤੇਈ ਨੰਬਰ ਆ, ਇੱਕੀ ਮਾਡਲ ਆ, ਪੰਦਰਾਂ ਸੌ ਘੰਟਾ ਚੱਲਿਆ ਟਰੈਕਟਰ, ਤੇ ਡਿਮਾਂਡ ਰੱਖੀ ਆ ਨੌਂ ਲੱਖ ਤੇ ਪੰਤਾਲੀ ਹਜ਼ਾਰ ਰੁਪਏ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਆਪਾਂ।
ਠੀਕ ਹੈ, ਨੌਂ ਲੱਖ ਦਾ ਠੀਕ ਹੈ, ਪੰਤਾਲੀ ਹਜ਼ਾਰ ਰੁਪਿਆ ਮਿੱਤਰੋ ਰੇਟ ਘਟ ਗਿਆ, ਘਟ ਜੂਗਾ ਜੇ ਵੀਡੀਓ ਸ਼ੇਅਰ ਕਰਕੇ ਆਉਂਗੇ।
ਕੇ ਜਿਹੜਾ ਆਊਗਾ, ਨੌਂ ਲੱਖ ਰੁਪਏ ਟਰੈਕਟਰ।
ਜਿਵੇਂ ਕਿ ਪੰਤਾਲੀ ਹਜ਼ਾਰ ਡਿਸਕਾਊਂਟ ਹੋ ਗਿਆ ਟਰੈਕਟਰ ਦੇ ਵਿੱਚੋਂ। ਸ਼ੇਅਰ ਵਾਲਾ ਬਟਨ ਦੱਬ ਕੇ ਆ ਜਾਓ, ਪੂਰੇ ਨੌਂ ਲੱਖ ਦਾ ਟਰੈਕਟਰ ਮਿਲ ਜੂ ਤੁਹਾਨੂੰ।
ਮਿਲ ਜੂਗਾ ਜੀ।
ਤੇ ਲੋਨ ਵੀ ਹੋ ਜੂ ਇਹਦੇ ਤੇ।
ਵੀ ਹੋ ਜੂ।
ਮੈਨੂੰ ਲੱਗਦਾ ਛੇ ਸਾਢੇ ਛੇ ਲੱਖ ਦਾ ਤਾਂ ਲੋਨ ਵੀ ਹੋ ਜੂ ਹਨਾ?
ਹੋ ਜੂਗਾ ਜੀ, ਹੋ ਜੂਗਾ।
ਇੰਨੇ ਕੁ ਦਾ ਲੋਨ ਹੋ ਜੂ, ਤੇ ਇੰਨੇ ਕੁ ਦਾ ਬੰਦੇ ਕੋਲ ਦੋ ਢਾਈ ਲੱਖ ਦਾ ਟਰੈਕਟਰ ਖੜਾ ਵੀ ਹੁੰਦਾ ਪਹਿਲਾਂ ਘਰੇ।
ਹੁੰਦਾ ਜੀ।
ਤੇ ਉਹ ਦੇ ਕੇ ਮੈਂ ਮੰਨ ਕੇ ਚਲੋ ਤੁਸੀਂ ਫ੍ਰੀ ਦੇ ਵਿੱਚ ਹੀ ਲਿਜਾ ਸਕਦੇ ਹੋ। ਟਰੈਕਟਰ ਬਵੰਜਾ ਦਸ, ਪੰਦਰਾਂ ਸੌ ਘੰਟਾ ਚੱਲਿਆ ਜੀ ਟਰੈਕਟਰ, ਤੇ ਇਹਦੀ ਵੀ ਸਾਰੀ ਅਸੈਸਰੀ ਨਾਲ ਦੀ ਆ।
ਹਾਂਜੀ, ਫੁੱਲ
ਤੇ ਇੰਜਨ ਗੇਅਰ ਜਮਾ ਓਕੇ ਹੋਊਗਾ?
ਫੁੱਲ ਟੌਪ, ਇੰਜਨ ਗੇਅਰ ਦੀ ਵੀ ਓਕੇ ਦੀ ਰਿਪੋਰਟ, ਕੱਲੀ ਸਰਵਿਸ ਕਰਾਓ ਤੇ ਚਲਾਓ।
ਹੈ। ਤੇ ਲਿਫਟ ਜਿਵੇਂ ਕਹਦੀ ਬਟਨ ਵਾਲੀ ਹੈ ਇਹਦੀ?
ਬਟਨ ਵਾਲੀ, ਸਟੀਅਰਿੰਗ ਵਿੱਚ ਉੱਚਾ ਨੀਵਾਂ ਜਿਵੇਂ ਮਰਜ਼ੀ ਕਰੀ ਚੱਲਿਓ।
ਐਡਜਸਟੇਬਲ ਸਟੀਅਰਿੰਗ ਆ ਮਿੱਤਰੋ, ਬਟਨ ਵਾਲੀ ਲਿਫਟ ਆ। ਤੇ ਵੱਡੀ ਗੱਲ ਏਰੀਏ ਦੇ ਵਿੱਚ ਬਾਈ ਸਪਿੰਦਰ ਵਰਗੇ ਔਲਖ ਟਰੈਕਟਰ ਵਾਲੇ ਪੁੱਛ ਲਿਓ ਤੇ ਜੌਂਡੀਅਰ ਦੇ ਨਾਂ ਨਾਲ ਵੱਧ ਜਾਣੇ ਜਾਂਦੇ ਆ, ਤੇ ਜੌਂਡੀਅਰ ਵੱਧ ਹੁੰਦੇ ਆ ਇਹਨਾਂ ਕੋਲ ਜ਼ਿਆਦਾਤਰ ਦੇਖਦੇ ਆ।
ਹਾਂਜੀ
ਤੇ ਉਦੋਂ ਆ ਗਿਆ ਆ ਗਿਆ ਜੀ ਚੁਰੰਜਾ ਜ਼ੀਰੋ ਪੰਜ ਟੂ ਵੀਲ ਦੇ ਵਿੱਚ, ਦੋਨੇ ਆ ਫੋਰ ਬਾਈ ਫੋਰ ਸੀ, ਤੇ ਇਹ ਉੱਨੀ ਮਾਡਲ ਆ ਜੀ, ਤੇ ਪੰਜਾਬ ਨੰਬਰ ਹੀ ਹੈ ਜੀ ਵੀ?
ਇਹ ਬਠਿੰਡਾ ਨੰਬਰ ਹੈ ਜੀ।
ਠੀਕ ਹੈ, ਬਠਿੰਡਾ ਨੰਬਰ ਆ। ਤੇ ਕਿੰਨਾ ਕੁ ਚੱਲਿਆ ਇਹ ਸਪਿੰਦਰ?
ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਹੋਇਆ।
ਹਜ਼ਾਰ ਤੋਂ ਗਿਆਰਾਂ ਸੌ ਘੰਟਾ ਚੱਲਿਆ ਮਿੱਤਰੋ, ਕੰਡੀਸ਼ਨ ਜਮਾ ਨਵੇਂ ਵਰਗੀ ਪਈ ਆ ਟਰੈਕਟਰ ਦੀ।
ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ।
ਠੀਕ ਹੈ, ਕਲੱਚ ਖੁੱਲਿਆ ਨਹੀਂ, ਸਾਰੇ ਜੋੜ ਜੂੜ ਮਿੱਤਰੋ ਉਵੇਂ ਨਾਲ ਦੀ ਨੇ ਟਰੈਕਟਰ ਦੇ। ਤੇ ਇਹ ਚੱਲਿਆ ਗਿਆਰਾਂ ਹਜ਼ਾਰ ਤੋਂ ਗਿਆਰਾਂ ਸੌ ਘੰਟਾ।
ਹਾਂਜੀ।
ਤੇ ਇਹਦੀ ਡਿਮਾਂਡ ਕੀ ਰੱਖੀ ਹੈ ਸਪਿੰਦਰ?
ਇਹਦੀ ਅੱਠ ਲੱਖ ਪੰਦਰਾਂ ਹਜ਼ਾਰ ਰੁਪਏ ਮੁੱਲ ਹੈ ਜੀ।
ਹਾਂਜੀ।
ਸੱਤ ਲੱਖ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਦੇ ਦਾਂਗੇ।
ਠੀਕ ਹੈ, ਅੱਠ ਲੱਖ ਪੰਦਰਾਂ ਹਜ਼ਾਰ ਰੁਪਿਆ ਮੁੱਲ ਆ। ਜਿਹੜਾ ਵੀਡੀਓ ਦੇਖ ਕੇ ਆਊ ਮਿੱਤਰੋ, ਸੱਤ ਨੱਬੇ ਦਾ ਲੈ ਜੂ ਤੇ ਪੱਚੀ ਹਜ਼ਾਰ ਰੁਪਿਆ ਰੇਟ ਘਟ ਜੂ ਆਹ ਚੁਰੰਜਾ ਜ਼ੀਰੋ ਪੰਜ ਦੇ ਵਿੱਚੋਂ।
ਬਟਨ ਵਾਲੀ ਲਿਫਟ।
ਠੀਕ ਹੈ, ਇਹਦੀ ਵੀ ਬਟਨ ਵਾਲੀ ਲਿਫਟ ਆ, ਐਡਜਸਟੇਬਲ ਸਟੀਅਰਿੰਗ ਆ, ਜਿਵੇਂ ਕਰੀਏ ਫੰਕਸ਼ਨ ਸਾਰੇ ਨਵੇਂ ਟਰੈਕਟਰ ਵਾਲੀ।
ਨਵੇਂ ਨਵੇਂ।
ਜਿਵੇਂ ਤੇਈ ਮਾਡਲ ਤੇ ਜੇ ਕੋਈ ਸੋਧ ਵੀ ਕਰੀ ਆ ਹੁਣ ਤਾਂ ਸਾਰੇ ਉਹੀ ਆ।
ਨਹੀਂ, ਤੇਈ ਚ ਆਉਂਦਾ ਹੀ ਨਹੀਂ ਇਹ।
ਠੀਕ ਹੈ, ਤੇਈ ਚ।
ਸੀ ਆਰ ਡੀ I ਆਉਣ ਲੱਗ ਗਿਆ, ਉਹਨੂੰ ਲੋਕ ਲੈਂਦੇ ਨੇ।
ਠੀਕ ਹੈ।
ਉਹ ਵੀ ਮਿਲ ਜੂਗਾ ਜੇ ਆਪਣੇ ਕੋਲੇ ਮੰਗਲਵਾਰ ਨੂੰ ਆ ਜੂਗਾ।
ਠੀਕ ਹੈ।
ਅਰਜਨ ਦੋ ਹਜ਼ਾਰ ਬਾਈ ਮਾਡਲ ਆ, ਛੇ ਸੌ ਪੰਜ ਸੀ ਆਰ ਡੀ I।
ਠੀਕ ਹੈ, ਸੀ ਆਰ ਡੀ ਵੀ ਮਿਲ ਜੂਗਾ। ਤੇ ਅੱਗੇ ਆ ਗਿਆ ਜੀ ਤਰਵੰਜਾ ਜ਼ੀਰੋ ਦਸ ਆ ਨਾ, ਤਰਵੰਜਾ ਦਸ?
ਹਾਂਜੀ।
ਇਹ ਅਠਾਰਾਂ ਮਾਡਲ ਆ, ਤੇ ਇਹ ਕਿੰਨਾ ਕੁ ਚੱਲਿਆ ਸਪਿੰਦਰ ਟਰੈਕਟਰ?
ਇਹ ਪੱਚੀ ਸੌ ਘੰਟਾ ਚੱਲਿਆ ਹੋਇਆ ਜੀ।
ਠੀਕ ਹੈ, ਪੱਚੀ ਸੌ ਘੰਟਾ ਚੱਲਿਆ। ਬਾਕੀ ਮਿੱਤਰੋ ਟਾਇਰ ਟੂਰ ਦੇਖ ਸਕਦੇ ਹੋ, ਜਮਾ ਐ ਮੰਨ ਕੇ ਚਲੋ ਨਵੇਂ ਵਾਲੇ, ਇੱਕ ਹੱਥ ਹੀ ਚੱਲਿਆ ਲੱਗਦਾ ਟਰੈਕਟਰ 'ਚ ਪੂਰੀ ਸਮਾਈ ਦੇ ਵਿੱਚ, ਹਨਾ?
ਪਾਰਟੀ ਹੈ ਜੀ।
ਜਿਵੇਂ ਕਹਿ ਦਈਏ ਜ਼ਿਆਦਾਤਰ ਦੇਖਦੇ ਆ ਬੰਦਾ ਪੈਰਦਾਨ ਵਾਲਾ ਰੰਗ ਦਾ ਹੁੰਦਾ ਪੱਚੀ ਸੌ ਘੰਟੇ ਦੇ ਵਿੱਚ, ਸਾਰਾ ਨਾਲ ਦੇ ਹੀ ਪਿਆ ਟਰੈਕਟਰ ਦਾ। ਤੇ ਕੰਡੀਸ਼ਨ ਜਮਾ ਓਕੇ ਆ ਤੇ ਇੰਜਨ ਗੇਅਰ ਦੀ ਤਸੱਲੀ ਆ ਪੂਰੀ ਜਮਾ?
ਤਸੱਲੀ ਫੁੱਲ।
ਠੀਕ ਹੈ, ਇੰਜਨ ਗੇਅਰ ਦੀ ਪੂਰੀ ਤਸੱਲੀ ਆ ਮਿੱਤਰੋ। ਅਠਾਰਾਂ ਮਾਡਲ ਟਰੈਕਟਰ ਆ ਤੇ ਛੇ ਲੱਖ ਤੇ ਪਝੱਤਰ ਹਜ਼ਾਰ ਡਿਮਾਂਡ ਆ ਬਾਈ ਸਪਿੰਦਰ ਦੀ।
ਹਾਂਜੀ।
ਤੇ ਇਹ ਹੁਣ ਜਿਹੜਾ ਬੰਦਾ ਦੇਖ ਕੇ ਤੇ ਸ਼ੇਅਰ ਵਾਲਾ ਬਟਨ ਜਾਂ ਘਸਾ ਕੇ ਆਊ, ਇਹ ਕਿੰਨੇ ਕੁ ਦਾ ਦਵਾਂਗੇ ਉਹਨੂੰ?
ਇਹ ਉਹਨੂੰ ਦੇ ਦਾਂਗੇ ਛੇ ਲੱਖ ਸੱਠ ਹਜ਼ਾਰ ਰੁਪਏ ਦਾ।
ਛੇ ਲੱਖ ਸੱਠ ਹਜ਼ਾਰ ਰੁਪਏ ਦਾ ਮਿਲ ਜੂ ਮਿੱਤਰੋ ਆਹ ਟਰੈਕਟਰ।
ਚਾਰ ਲੱਖ ਦਾ ਲੋਨ ਵੀ ਹੋ ਜੂ।
ਠੀਕ ਹੈ, ਚਾਰ ਲੱਖ ਦਾ ਲੋਨ ਹੋ ਜੂ, ਛੇ ਸੱਠ ਦਾ ਮਿਲ ਜੂ, ਉਹੀ ਗੱਲ ਆ ਗਈ। ਢਾਈ ਲੱਖ ਦਾ ਤੁਹਾਡਾ ਪਹਿਲਾਂ ਵਾਲਾ ਵੀ ਕੱਟ ਲਾਂਗੇ ਵਿੱਚ ਜੇ ਚੰਗਾ ਟਰੈਕਟਰ ਆ ਤਾਂ, ਹਨਾ? ਉਦੋਂ ਅੱਗੇ ਆ ਗਿਆ, ਜਿਵੇਂ ਕਹਦੀ ਆ ਸਾਰੇ ਆ ਗਏ ਵੱਡੇ ਤੇ ਆ ਸਾਰਿਆਂ ਨੂੰ ਛੋਟਾ ਭਾਈ ਆ ਗਿਆ, ਹਨਾ ਇਹਨਾਂ ਦਾ ਸਪਿੰਦਰ?
ਇਹ ਆ ਗਈ ਮੈਸੀ ਤੋਂ ਵੀ ਘੱਟ ਤੇਲ ਖਾਣ ਵਾਲਾ ਟਰੈਕਟਰ ਹੈ।
ਠੀਕ ਹੈ, ਸਭ ਤੋਂ ਘੱਟ ਤੇ ਜੰਤਰ ਕਹਿ ਸਕਦੇ ਆ, ਜਿਵੇਂ ਕਹੀਏ ਇਦੋਂ ਬਾਅਦ ਤਾਂ ਆਸਾ ਹੀ ਹੋਊ, ਹਨਾ?
ਅੱਗੇ ਮੈਸੀ ਕਹਿੰਦੇ।
ਤੇ ਕੰਮ ਦਾ ਆਸੇ ਤੋਂ ਵੱਧ।
ਕੰਮ ਸਿੰਗਲ ਕਲੱਚ ਆ, ਚਾਲੀ ਹਾਰਸ ਪਾਵਰ ਟਰੈਕਟਰ।
ਸਿੰਗਲ ਕਲੱਚ ਆ ਇਹ? ਠੀਕ ਹੈ, ਚਾਲੀ ਹਾਰਸ ਪਾਵਰ ਟਰੈਕਟਰ ਹੈ ਜੀ, ਪੰਜਾਹ ਬਿਆਲੀ ਜੌਂਡੀਅਰ ਪੰਦਰਾਂ ਮਾਡਲ ਦੇ ਵਿੱਚ ਆ।
ਪੰਦਰਾਂ ਜੀ।
ਤੇ ਜਿਵੇਂ ਕਹਦੀਏ ਬਾਗ ਬੂਗਾ ਜਿਹੜੇ ਵੀਰਾਂ ਦੇ, ਉਹਨਾਂ ਵਾਸਤੇ ਚੰਗੀ ਚੀਜ਼ ਹੈ।
ਉਹਨਾਂ ਵਾਸਤੇ ਬਹੁਤ ਚੰਗੀ ਚੀਜ਼ ਹੈ ਜੀ। ਘੰਟੇ ਦਾ ਇਹ ਮੰਨ ਲਓ ਕਿ ਚਾਰ ਲੀਟਰ ਤੇਲ, ਪੰਜ ਲੀਟਰ ਤੇਲ ਮਸਾਂ।
ਠੀਕ ਹੈ, ਘੰਟੇ ਦਾ?
ਹਾਂ ਜੀ।
ਘੰਟੇ ਦਾ ਮਿੱਤਰੋ ਚਾਰ ਤੋਂ ਪੰਜ ਲੀਟਰ ਤੇਲ ਹੀ ਖਾਂਦਾ ਟਰੈਕਟਰ, ਤੇ ਪੂਰਾ ਸਾਫ਼ ਪਿਆ ਟਰੈਕਟਰ, ਉਹ ਵੀ ਵੈਸੇ ਵੀ ਸਮਾਈ ਚੋਂ ਆਇਆ ਵਾ ਟਰੈਕਟਰ, ਹਨਾ?
ਟਾਇਰ ਟੂਰ ਨਾਲ ਦੇ ਨੇ।
ਤੇ ਇਹਦੇ ਮੈਨੂੰ ਜਿਵੇਂ ਤੂੰ ਕਹਿੰਦਾ ਸੀ ਕਲੱਚ ਪਲੇਟ ਇਹਦੀ ਵੀ ਨਹੀਂ ਖੁੱਲੀ ਲੱਗਦੀ ਯਾਰ, ਜੋੜ।
ਦੀ ਲੱਗਦੇ ਹਨਾ।
ਇਹਦਾ ਕਿਹੜਾ ਬੰਦਾ ਜ਼ੋਰ ਲਵਾਉਂਦਾ ਵੀਰੇ ਬਾਗ ਦੇ ਵਿੱਚ, ਇੱਧਰ ਨੂੰ ਹਿਲਾਤਾ ਕਦੇ ਉੱਧਰ ਨੂੰ ਹਿਲਾਤਾ।
ਠੀਕ ਹੈ, ਠੀਕ ਹੈ,
ਇਹ ਤਾਂ ਜਿਵੇਂ ਨਵੇਂ ਦੀ ਮਾਰ ਲਈ, ਇਹਦੀ ਮਾਰ ਲਈ, ਇੱਕੋ ਗੱਲ ਆ।
ਇੱਕ ਗੱਲ ਹੀ ਆ।
ਵੇਟ ਬੂਟ ਲੱਗੇ ਹੋਏ ਨੇ, ਬਾਰਾਂ ਤੇਰਾਂ ਹਜ਼ਾਰ ਦੇ ਨਾਲ ਵੇਟ ਨੇ।
ਠੀਕ ਹੈ, ਵੇਟ ਨਾਲ ਦੇ ਨੇ, ਵੇਟ ਬੂਟ ਲੱਗੇ ਹੋਏ ਨੇ ਮਿੱਤਰੋ, ਓਰੀਜਨਲ ਵੇਟ ਨੇ।
ਹਾਂ ਨਾ,
ਪੰਦਰਾਂ ਮਾਡਲ ਆ ਤੇ ਤਿੰਨ ਲੱਖ ਤੇ ਅੱਸੀ ਹਜ਼ਾਰ ਡਿਮਾਂਡ ਆ। ਪੰਜਾਬ ਨੰਬਰ ਆ, ਬਠਿੰਡੇ ਦਾ ਨੰਬਰ ਆ ਟਰੈਕਟਰ ਦਾ, ਪਹਿਲੇ ਨਾ ਹੀ ਆ।
ਫਸਟ ਓਨਰ ਆ ਜੀ, ਐ ਨਹੀਂ ਕੋਈ ਬਾਹਰਲਾ ਨੰਬਰ ਨਹੀਂ ਹੈਗਾ ਆਪਣੇ ਕੋਲੇ ਕਿ ਨੰਬਰ ਲੱਗੇ ਹੋਣਗੇ।
ਠੀਕ ਹੈ, ਫਸਟ ਓਨਰ ਆ ਟਰੈਕਟਰ ਤੇ ਤਿੰਨ ਲੱਖ ਅੱਸੀ ਹਜ਼ਾਰ ਡਿਮਾਂਡ ਆ। ਤੇ ਮਿੱਤਰੋ ਰੇਟ ਆ ਜਿਹੜਾ ਇਹ ਇੱਕ ਵਾਰ ਡਿਮਾਂਡ ਹੁੰਦੀ ਆ ਜਿਹੜੀ ਡਿਮਾਂਡ ਹੀ ਹੁੰਦੀ ਆ, ਰੇਟ ਮੌਕੇ ਦਾ।
ਇਹ ਆਪਾਂ ਦੇ ਦਾਂਗੇ, ਕੋਈ ਨਹੀਂ, ਮੌਕੇ ਦਾ ਵੀ ਲੱਖ ਸੱਠ ਹਜ਼ਾਰ ਰੁਪਏ ਦਾ ਦੇ ਦਾਂਗੇ।
ਠੀਕ ਠੀਕ ਆ, ਤਿੰਨ ਲੱਖ ਸੱਠ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂ।
ਹਾਂਜੀ,
ਤੇ ਜਿਵੇਂ ਕਹਿ ਦਈਏ ਸਭ ਤੋਂ ਘੱਟ ਤੇਲ ਖਾਣ ਵਾਲਾ, ਜੇ ਮੰਨ ਕੇ ਚੱਲ ਕੋਈ ਵੱਧ ਵਾਹਣ ਦੀ ਖੇਤੀ ਕਰਦਾ ਤਾਂ ਸਪਰੇਅ ਸਪਰੂ ਵਾਲਾ ਜਿਵੇਂ ਪੰਪ ਪੰਪ ਚਲਾਉਣਾ ਉਹ ਚੰਗਾ ਹਨਾ।
ਸਪਰੇ ਸਾਗਾ ਮਾਰਨਾ, ਕੱਦੂ ਕਰਨਾ, ਕੁਛ ਮਰਜ਼ੀ ਕਰੀ ਜਾਵੇ, ਕੱਖ ਲੈ ਕੇ ਆਉਣੇ ਆ, ਕੱਖਾਂ ਦਾ ਵਾਹਣ ਪਾਉਣਾ, ਫੁੱਲ ਕੰਮ ਦਊਗਾ A to Z।
ਠੀਕ ਹੈ, ਠੀਕ ਹੈ, ਉਹਦੇ ਬਾਅਦ ਚੰਗੀ ਚੀਜ਼ ਆ ਮਿੱਤਰੋ, ਚਾਲੀ ਐਚ ਪੀ ਦੇ ਵਿੱਚ ਟਰੈਕਟਰ ਪੂਰਾ ਚੰਗਾ ਜੌਂਡੀਅਰ ਦਾ ਪੰਜਾਹ ਬਿਆਲੀ। ਤੇ ਉਦੋਂ ਅੱਗੇ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਤੇ ਇਹਦੇ ਟਾਇਰ ਟੂਰ ਪੂਰੇ ਚੰਗੇ ਪਏ ਆ ਹਨਾ ਟਰੈਕਟਰ ਦੇ। ਇਹ ਕਿੰਨਾ ਕੁ ਚੱਲਿਆ ਹੈ?
ਮੂਰਲੇ ਮੂਰਲੇ B K T ਦੇ ਜੀ।
ਇਹ ਮਾਡਲ ਕਿੰਨਾ?
ਇਹ ਮਾਡਲ ਦੋ ਹਜ਼ਾਰ ਦਸ,
ਦੋ ਹਜ਼ਾਰ ਦਸ ਮਾਡਲ ਆ ਮਿੱਤਰੋ, ਚੌਕੜਾ ਜਮਾ ਨਵਾਂ ਟਰੈਕਟਰ ਦਾ।
ਨਵਾਂ ਹੀ ਨਵਾਂ।
ਤੇ ਫਰੰਟ ਟਾਇਰ B K T ਦੇ ਆ ਤੇ ਪਿਛਲੇ ਟਾਇਰ ਗੁੱਡੀਅਰ ਦੇ ਵਿੱਚ ਆ।
ਹਾਂਜੀ,
ਠੀਕ ਹੈ, ਦਸ ਮਾਡਲ ਆ ਤੇ ਇਹ ਕਿੰਨੇ ਦਾ ਦੇਣਾ?
ਇਹਦਾ ਦੋ ਲੱਖ ਅੱਸੀ ਹਜ਼ਾਰ ਰੁਪਏ ਮੁੱਲ ਆ ਜੀ, ਇਹ ਆਪਾਂ ਦੇ ਦਾਂਗੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ।
ਠੀਕ ਹੈ, ਦੋ ਲੱਖ ਅੱਸੀ ਹਜ਼ਾਰ ਡਿਮਾਂਡ ਆ ਮਿੱਤਰੋ ਤੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ।
ਟਾਇਰ ਨਵੇਂ, ਡੈਕ ਡੁੱਕ ਲੱਗਿਆ ਹੋਇਆ ਜੀ, ਕੰਡੀਸ਼ਨ ਦਾ ਨਵਾਂ ਗਾ।
ਠੀਕ ਹੈ,
ਜਿਹੜੀ ਪਾਰਟੀ ਤੋਂ ਆਪਾਂ ਲਿਆਂਦਾ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਲਿਆ ਸੀ, ਦਸ ਸਾਲ ਉਹਨਾਂ ਨੇ ਵਾਹਿਆ ਗਾ, ਕੋਈ ਲਾਂਭੇ ਵਾਲਾ ਕੰਮ ਨਹੀਂ, ਕੋਈ ਕਾਸੇ ਵਾਲਾ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੰਜਣ ਗੇਅਰ ਕਿਵੇਂ ਆ ਟਰੈਕਟਰ ਦਾ?
ਇੰਜਨ ਗੇਅਰ ਦੀ ਫੁੱਲ ਗਾਰੰਟੀ, ਫੁੱਲ ਗਾਰੰਟੀ।
ਕਾਗਜ਼ ਪੱਤਰ ਓਕੇ ਹੋਣਗੇ?
ਆਪਾਂ ਭਾਵੇਂ ਬੰਦੇ ਨਾਲ ਸੌਦਾ ਕਰਕੇ ਗੱਲ ਕਰ ਲੈਣ, ਗੱਲ ਹੋਇਆ ਕਿ ਕਿਉਂ ਵੇਚੇ ਜਾਂ ਕੁਝ ਵੀ।
ਠੀਕ ਹੈ, ਠੀਕ ਹੈ, ਮਤਲਬ ਬੰਦੇ ਦਾ ਜਿਹੜੇ ਬੰਦੇ ਤੋਂ ਆਪਾਂ ਲਿਆ ਉਹ ਬੰਦੇ ਦਾ ਨੰਬਰ ਵੀ ਮਿਲ ਜੂ ਮਿੱਤਰੋ। ਦੋ ਲੱਖ ਪੈਂਹਠ ਹਜ਼ਾਰ ਰੁਪਿਆ ਜਿਵੇਂ ਕਹਿ ਦਈਏ ਆਪਾਂ, ਜਿਵੇਂ ਪਹਿਲਾਂ ਅਸੀਂ ਦੇਖੀ ਜਾਂਦੇ ਸੀ ਮੈਂ ਤੇ ਸੁਪਿੰਦਰ ਵੀ ਸੱਤਰ ਅੱਸੀ ਹਜ਼ਾਰ ਦੇ ਤਾਂ ਟਾਇਰ ਟਾਇਰ ਹੀ ਆ ਇਕੱਲੇ ਟਰੈਕਟਰ ਦੇ।
ਟਾਇਰ ਨਹੀਂ, ਟਾਇਰ
ਤੇ ਉਸ ਤੋਂ ਬਾਅਦ ਦੇ ਵਿੱਚ ਡੈਕ ਹੋ ਗਿਆ ਸੱਤ ਹਜ਼ਾਰ ਦਾ ਤੇ ਟਰੈਕਟਰ ਰਹਿ ਗਿਆ ਜਮਾ ਕਬਾੜ ਦੇ ਮੁੱਲ 'ਚ ਸੱਠ ਐਚ ਪੀ ਦਾ। ਤੇ ਇੰਨੇ ਮੁੱਲ ਦੇ ਵਿੱਚ ਤੁਹਾਨੂੰ ਸੱਠ ਐਚ ਪੀ ਦਾ ਟਰੈਕਟਰ ਮਿੱਤਰੋ ਜਮੀ ਨਹੀਂ ਕਿਤੋਂ ਮਿਲਣਾ।
ਮਿਲਦਾ ਨਹੀਂ, ਮਿਲਦਾ।
ਤੇ ਬਾਕੀ ਜਮਾ ਇੰਜਣ ਗੇਅਰ ਦੀ ਤਸੱਲੀ ਹੋਊ, ਕਾਗਜ਼ ਪੱਤਰ ਓਕੇ ਹੋਊ। ਤੇ ਬਾਕੀ ਸੁਪਿੰਦਰ ਅੱਗਿਆਂ ਦੀ ਇੱਕ ਗੱਲ ਹੋਰ ਖਾਸੀਅਤ ਆ ਵੀ ਜਿੰਨਾ ਟਾਈਮ ਟਰੈਕਟਰ ਤੁਹਾਡੇ ਨਾਂ ਨਹੀਂ ਹੁੰਦਾ ਉਨਾ ਟਾਈਮ ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਇਹਨਾਂ ਦੀ ਆ।
ਪੰਜਾਬ ਨੰਬਰ ਆ ਜੀ। ਜੇ ਕੱਲ ਨੂੰ ਸਾਲ ਬਾਅਦ ਚੋਂ ਵੇਚਣਾ ਵੀ ਆਈ ਆਪਾਂ ਨੂੰ, ਭਾਵੇਂ ਬੰਦਾ ਦੁਬਾਰਾ ਕਟਾ ਜੇ, ਵਿੱਚ ਵਪਾਰੀ ਲੈਂਦੇ ਨਹੀਂ ਹੁੰਦੇ, ਆਪਦੀ ਵੇਚੀ ਚੀਜ਼ ਨਹੀਂ ਲੈਂਦੇ, ਆਪਾਂ ਨੂੰ ਉਹ ਵੀ ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ, ਦੁਬਾਰੇ ਕਟਾ ਜੇ। ਹਾਂਜੀ, ਠੀਕ ਹੈ,
ਜੇ ਬੰਦੇ ਦੇ ਸਾਲ ਬਾਅਦ ਚ ਬੰਦੇ ਨੇ ਬਾਹਰ ਜਵਾਕ ਭੇਜਣਾ ਜਾਂ ਕੁਝ ਵੀ, ਆਪਾਂ ਟਰੈਕਟਰ ਵਾਪਸ ਵੀ ਲੈ ਲਾਂਗੇ।
ਠੀਕ ਹੈ, ਜੇ ਕਟਾ ਕੇ ਜਾਣਾ ਬਾਅਦ ਚ ਕੱਟਿਆ ਵੀ ਜਾਊਗਾ।
ਹਾਂ, ਕੱਟਿਆ ਵੀ ਜਾਊ, ਜਿਹੋ ਜਿਹੀ ਘਸਾਈ ਹੋਊਗੀ ਉਹ ਮਾਰਕੀਟ ਉਹ ਹਿਸਾਬ ਨਾਲ ਲੈ ਲਾਂਗੇ।
ਠੀਕ ਹੈ, ਤੇ ਉਦੋਂ ਠੀਕ ਹੈ ਕੋਈ ਹਿਸਾਬ ਨਾਲ ਲਿਆ ਜਾਊ ਜਿਵੇਂ ਬੰਦੇ ਨੇ ਜਿੰਨਾ ਮੈਂ ਕਹਿੰਦੀ ਵੱਡਾ ਕੰਮ ਲਿਆ ਹਨਾ ਟਰੈਕਟਰ ਤੋਂ।
ਹਾਂ ਜੀ ਹਾਂ,
ਤੇ ਉਦੋਂ ਅੱਗੇ ਆ ਗਿਆ ਜੀ ਬਾਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ।
ਪੰਜਾਬ ਨੰਬਰ ਦੇ ਵਿੱਚ ਆ ਤੇ ਟੈਂਕੀ ਵਾਲਾ ਬੰਪਰ ਲੱਗਿਆ ਵਾ ਟਰੈਕਟਰ ਦੇ।
ਕਨੋਪੀ ਛਤਰੀ ਹੈ।
ਠੀਕ ਹੈ।
ਟਾਇਰ ਟੂਰ ਵੀ ਨਵੇਂ ਨੇ।
ਠੀਕ ਹੈ, ਟਾਇਰ ਪੂਰੇ ਚੰਗੇ ਪਏ ਆ ਤੇ ਇਹਦੇ ਮੈਨੂੰ ਗੁੱਡੀਅਰ ਦੇ ਆ ਪਿਛਲੇ ਟਾਇਰ ਗੁੱਡੀਅਰ ਦੇ ਆ, ਫਰੰਟ ਟਾਇਰ ਮਿੱਤਰੋ ਜੇਕੇ ਦੇ ਲੱਗੇ ਆ ਤੇ ਟਾਇਰ ਪੂਰੇ ਚੰਗੇ ਪਏ ਆ। ਤੇ ਇੰਜਨ ਗੇਅਰ ਕਿਵੇਂ ਆ ਟਰੈਕਟਰ ਦਾ?
ਇੰਜਨ ਗੇਅਰ ਦਾ ਵੀ ਫੁੱਲ ਵਧੀਆ ਜੀ। ਕੋਈ ਬਲੋ ਨਹੀਂ, ਕੋਈ ਕੁਛ ਨਹੀਂ, ਬੰਦਾ ਬੇਚੈਨ ਹੋ ਕੇ ਬਸ ਲੈ ਜੀ।
ਠੀਕ ਹੈ। ਠੀਕ ਹੈ, ਬੇਸੰਸ ਹੋ ਕੇ ਲੈ ਜੇ ਟਰੈਕਟਰ ਤੇ ਪੂਰਾ ਚੰਗਾ ਟਰੈਕਟਰ ਪਿਆ ਤੇ ਇੰਜਨ ਗੇਅਰ ਦੀ ਥੱਲੇ ਕਾਗਜ਼ ਪੱਤਰ ਜਮਾ ਓਕੇ ਆ।
ਜਮਾ ਓਕੇ, ਜਮਾ ਓਕੇ।
ਤੇ ਇੰਜਨ ਜਮਾ ਸੁੱਕਾ ਪਿਆ ਮਿੱਤਰੋ ਟਰੈਕਟਰ ਦਾ, ਬਾਰਾਂ ਮਾਡਲ ਆ। ਤੇ ਇਹਦੀ ਡਿਮਾਂਡ ਕੀ ਰੱਖੀ ਆ ਹੁਣ?
ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਪੈਂਤੀ ਹਜ਼ਾਰ।
ਤੀਹ ਹਜ਼ਾਰ ਡਿਮਾਂਡ ਆ ਮਿੱਤਰੋ, ਚਾਰ ਪੰਦਰਾਂ ਦਾ ਟਰੈਕਟਰ ਮਿਲ ਜੂ ਤੁਹਾਨੂੰ।
ਦੋ ਲੱਖ ਦਾ ਲੋਨ ਵੀ ਹੋ ਜੂ।
ਦੋ ਲੱਖ ਦਾ ਲੋਨ ਹੋ ਜੂ।
ਹਾਂ, ਪਲੱਸ ਭਾਵੇਂ ਹੋ ਜੇ, ਘੱਟ ਤਾਂ ਹੁੰਦਾ ਨਹੀਂ।
ਠੀਕ ਹੈ, ਤੇ ਵੀਹ ਹਜ਼ਾਰ ਰੁਪਿਆ ਡਿਸਕਾਊਂਟ ਦੇਤਾ ਬਾਈ ਆਹ ਟਰੈਕਟਰ ਦੇ ਵਿੱਚੋਂ, ਦੋ ਲੱਖ ਦਾ ਲੋਨ ਹੋ ਜੂ। ਬਾਕੀ ਕੈਲਕੂਲੇਟਰ ਚੱਕ ਕੇ ਮਾਰ ਲਓ, ਦੇਖ ਲਓ ਪਿੱਛੇ ਕਿੰਨੇ ਕੁ ਦਾ ਰਹਿ ਗਿਆ ਟਰੈਕਟਰ।
ਹਾਂਜੀ ਹਾਂ,
ਤੇ ਬਾਕੀ ਕਾਗਜ਼ ਪੱਤਰ ਜਮਾ ਓਕੇ ਆ ਟਰੈਕਟਰ ਦੇ।
ਫੇਰ ਹੀ ਲੋਨ ਹੋਊਗਾ ਜੇ ਕਾਗਜ਼ ਪੱਤਰ ਪੱਕੇ ਹੋਣਗੇ।
ਠੀਕ ਹੈ, ਵੱਡੀ ਗੱਲ ਇਹ ਹੈ ਜਿਵੇਂ ਕਿ ਜੀ ਆਪਣੇ ਮਾਲਵੇ ਏਰੀਏ 'ਚ ਬਹੁਤ ਵਿਕਦਾ ਸਵਰਾਜ ਹੈ ਨਾ।
ਨਹੀਂ, ਆਪਣੇ ਸਭ ਕਿਤੇ ਵਿਕਦਾ, ਆਪਣੇ ਕੋਲੇ ਹੋਰ ਵੀ ਆ।
ਹਾਂਜੀ,
ਦੋ ਦਿਨਾਂ ਦੇ ਵਿੱਚ ਇੱਕੀ ਮਾਡਲ ਵੀ ਆਜੂ, ਬਾਈ ਮਾਡਲ ਵੀ ਆਜੂ।
ਠੀਕ ਹੈ, ਬਾਈ ਮਾਡਲ ਵੀ ਆ ਜੂ।
ਬਾਈ ਮਾਡਲ ਤਿੰਨ ਸਪੀਡ, ਇੱਕੀ ਮਾਡਲ ਸੈਂਟਰ ਗੇਅਰ, ਜਿਹੜਾ ਅੱਜ ਕੱਲ ਨਵੀਂ ਸ਼ੋਅ ਚ ਕੱਢਤਾ, ਪੁਰਾਣੀ ਸ਼ੋਅ ਵਾਲੇ ਮਿਲਦੇ ਨਹੀਂ।
ਠੀਕ ਹੈ, ਠੀਕ ਹੈ, ਮਤਲਬ ਇੱਕ ਦੋ ਦਿਨਾਂ ਤੱਕ ਤਿੰਨ ਸਪੀਡ ਇੱਕ ਪੰਜਾਹ ਵੀ ਮਿਲ ਜੂ ਤੁਹਾਨੂੰ,
ਜਿਹੜਾ ਕਹੋਗੇ ਉਹ ਟਰੈਕਟਰ ਮਿਲ ਜੂਗਾ ਸਵਰਾਜ। ਹਾਂ, ਟੂ ਸਪੀਡ ਵੀ ਮਿਲ ਜੂ, ਉੱਚਾ ਮਾਡਲ ਜੇ ਕਿਸੇ ਨੇ ਲੈਣਾ ਹੋਵੇ।
ਉੱਚਾ ਮਾਡਲ। ਠੀਕ ਹੈ, ਤੇ ਤਿੰਨ ਸਪੀਡ ਵੀ ਮਿਲ ਜੂ।
ਹਾਂ,
ਤੇ ਬਾਕੀ ਮਿੱਤਰੋ ਇਹ ਟਰੈਕਟਰ ਵਿਕਣੋਂ ਨਹੀਂ ਹਟਿਆ, ਪੱਚੀ ਛੱਬੀ ਸਾਲ ਹੋ ਗਏ ਇਹਨਾਂ ਨੂੰ ਆਉਂਦਿਆਂ ਨੂੰ ਤੇ ਇਹਦੀ ਮਾਰਕੀਟ ਉਨੂੰ ਹੀ ਆ, ਨਾ ਘਟੀ ਆ ਨਾ ਵਧੀਆ, ਉੱਥੇ ਹੀ ਖੜਾ ਕੰਮ।
ਓਨੀ ਹੈ ਜੀ, ਓਨੀ। ਹਰ ਇੱਕ ਮੰਡੀ ਦੇ
ਵਿਕਦੀ ਵਿਕਦਾ ਟਰੈਕਟਰ।
ਭਾਵੇਂ ਸੀਜ਼ਨ ਆਫ ਆ ਭਾਵੇਂ ਆਉਣ ਆ, ਇਹਨਾਂ ਨੇ ਵਿਕਣਾ ਹੀ ਵਿਕਣਾ
ਠੀਕ ਹੈ, ਇਹ ਜਿਵੇਂ ਕਿ ਦਬ ਦਬਾ ਕਾਇਮ ਆ ਪੂਰਾ ਟਰੈਕਟਰ ਦਾ।
ਪੂਰਾ ਹੀ।
ਤੇ ਉਦੋਂ ਅੱਗੇ ਆ ਗਿਆ ਜੀ ਸਟੈਂਡਰਡ ਚਾਰ ਸੌ ਸੱਠ ਅਠਾਰਾਂ ਮਾਡਲ।
ਇਹ ਤਾਂ ਸਾਡੇ ਲੋਕਲ ਹੀ ਬਣਦਾ, ਇਹ ਤਾਂ ਨਿਰਾ ਲੋਹਾ ਥੱਪਿਆ ਹੋਇਆ ਜੀ।
ਠੀਕ ਹੈ, ਠੀਕ ਹੈ,
ਹਾਂ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ, ਜਿਨ੍ਹਾਂ ਨੇ ਸਟੈਂਡਰਡ ਚਲਾਇਆ ਉਹੀ ਲਊ ਇਹਨੂੰ।
ਠੀਕ ਹੈ, ਜਿਵੇਂ ਕਿ ਪੂਰੀ ਤਸੱਲੀ ਵਾਲਾ ਟਰੈਕਟਰ ਆ ਤੇ ਚੱਲਿਆ ਮੈਨੂੰ ਥੋੜੀ ਲੱਗਦਾ, ਜਿਵੇਂ ਕੰਡੀਸ਼ਨ ਪਈ ਆ ਟਰੈਕਟਰ ਦੀ।
ਪੂਰੀ ਤਸੱਲੀ ਵਾਲਾ ਜੀ। ਇਹ ਬਸ ਪੰਦਰਾਂ ਸੌ ਘੰਟਾ ਚੱਲਣਾ, ਦੋ ਕੁ ਹਜ਼ਾਰ।
ਠੀਕ ਹੈ, ਪੰਦਰਾਂ ਪੰਦਰਾਂ ਸੌ ਹਜ਼ਾਰ ਘੰਟਾ ਚੱਲਿਆ ਮਿੱਤਰੋ, ਅਠਾਰਾਂ ਮਾਡਲ ਟਰੈਕਟਰ ਆ ਤੇ ਕੰਡੀਸ਼ਨ ਹੈ, ਚਲੋ ਵਾਲੀ ਕੰਡੀਸ਼ਨ ਪਈ ਆ ਟਰੈਕਟਰ ਦੀ।
ਫਸਟ ਓਨਰ ਆ, ਲੁਧਿਆਣਾ ਨੰਬਰ ਆ।
ਠੀਕ ਹੈ, ਫਸਟ ਓਨਰ ਆ, ਲੁਧਿਆਣਾ ਨੰਬਰ ਆ ਮਿੱਤਰੋ। ਕੰਡੀਸ਼ਨ ਟਰੈਕਟਰ ਦੀ ਪੂਰੀ ਫੁੱਲ ਚੰਗੀ ਪਈ ਆ ਤੇ ਇੰਜਨ ਜਮਾ ਸੁੱਕਾ ਪਿਆ ਟਰੈਕਟਰ ਦਾ, ਪੰਜਾਬ ਨੰਬਰ ਆ। ਤੇ ਬਾਕੀ ਇਹਦਾ ਸਪਿੰਦਰ ਦੇ ਬਣਦਾ ਵੀ ਗਮਾਂਡ ਜੇ ਚ ਹੀ ਆ ਹਨਾ, ਜਿਵੇਂ ਕਹਿੰਦੀ ਕੰਧ ਸਾਨ ਵਾਲਾ ਕੰਮ ਹੋਇਆ ਵਾ ਸਟੈਂਡਰਡ ਨਾਲ ਤਾਂ।
ਹਾਂਜੀ ਹਾਂਜੀ, ਜਮਾ ਹੀ ਜਮਾ।
ਠੀਕ ਹੈ, ਹੁਣ ਕਿੰਨ ਕੀ ਡਿਮਾਂਡ ਰੱਖੀ ਹੈ ਇਹਦੀ?
ਇਹਦੀ ਚਾਰ ਪਚਾਨਵੇਂ ਡਿਮਾਂਡ ਆਈ,
ਠੀਕ ਹੈ, ਚਾਰ ਲੱਖ ਪਚਾਨਵੇਂ ਡਿਮਾਂਡ ਆ।
ਪਰ ਚਾਰ ਲੱਖ ਪਝੱਤਰ ਹਜ਼ਾਰ ਦਾ ਪੇ ਦੇ ਦਾਂਗੇ। ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆਓ ਆਪਣੇ ਕੋਲੇ।
ਸ਼ੇਅਰ ਕਰਕੇ ਮਿੱਤਰੋ ਸਕਰੀਨਸ਼ਾਟ ਦਿਖਾ ਦਿਓ, ਚਾਰ ਲੱਖ ਪਝੱਤਰ ਹਜ਼ਾਰ ਦਾ ਤੁਹਾਨੂੰ ਆਹ ਟਰੈਕਟਰ ਮਿਲ ਜੂਗਾ ਸੱਠ ਐਚ ਪੀ ਦੇ ਵਿੱਚ। ਜਿਵੇਂ ਕਿ ਦਾ ਤਾਂ ਇਹਦਾ ਤੋੜ ਹੀ ਹੈ ਨਹੀਂ ਕੋਈ, ਇਹਦਾ ਕੰਪਨੀ ਨੂੰ ਵੀ ਨਹੀਂ ਪਤਾ ਵੀ ਕਿੰਨੀ ਕੁ ਪਾ ਦੀ ਟਰੈਕਟਰ ਦੇ ਵਿੱਚ।
ਜਮਾ ਹੀ ਜਮਾ,
ਤੇ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਦਿੱਤਾ ਬਾਈ ਸਪਿੰਦਰ ਨੇ।
ਫੁੱਲ ਟੌਪ ਆਈ ਡਿਸਟ੍ਰੀਬਿਊਟਰ।
ਸ਼ੇਅਰ ਕਰਕੇ ਸਕਰੀਨਸ਼ਾਟ ਲਿਆ ਕੇ ਦਿਖਾ ਦਿਓ ਵੀ ਅਸੀਂ ਆਪ ਹੀ ਵੀਡੀਓ ਦੇਖ ਕੇ ਆਏ ਆ ਤੇ ਡਿਸਕਾਊਂਟ ਲੈ ਜਾਓ।
ਹਾਂਜੀ,
ਤੇ ਫੁੱਲ ਟੌਪ ਆ ਟਰੈਕਟਰ, ਪੂਰਾ ਚੰਗਾ ਪਿਆ। ਜਿਵੇਂ ਕਹੀਏ ਕਿਸਾਨ ਵੀਰ ਨੂੰ ਇੰਨੇ ਮੁੱਲ ਦੇ ਵਿੱਚ ਇੰਨਾ ਮਾਡਲ ਦਾ ਟਰੈਕਟਰ ਹੋਰ ਤਾਂ ਨਹੀਂ ਮਿਲਣਾ।
ਤੂੜੀ ਵਾਲੀ ਤੇ ਹੀ ਇਹੋ ਜਿਹਾ ਕੁਛ ਹੀ ਚੱਲੂਗਾ।
ਠੀਕ ਹੈ।
ਉਹਦੇ ਵਿੱਚ ਘੱਟ ਪੈਸਿਆਂ ਦੇ ਵਿੱਚ ਤਸੱਲੀ ਬਖਸ਼ ਨਹੀਂ ਮਿਲਣਾ।
ਠੀਕ ਹੈ, ਤੇ ਇੰਜਨ ਗੇਅਰ ਜਮਾ ਓਕੇ ਕਾਗਜ਼ ਪੱਤਰ ਵੀ ਓਕੇ ਹੋਣਗੇ।
Full okay, full।
ਅੱਗੇ ਆ ਗਿਆ ਜੀ ਫਾਰਮ ਟਰੈਕ ਪੈਂਹਠ E P I।
ਹਾਂਜੀ।
ਤੇ ਦੋ ਹਜ਼ਾਰ ਨੌਂ ਮਾਡਲ ਆ ਤੇ ਕੰਡੀਸ਼ਨ ਪੂਰੀ ਚੰਗੀ ਪਈ ਆ ਤੇ ਖੜਾ ਹਵਾ ਦੱਸ ਦਿੰਦਾ ਹੁੰਦਾ, ਜਿਵੇਂ ਮੈਂ ਕਹਿੰਦਾ ਉਹਨਾਂ ਟਰੈਕਟਰ ਦਾ ਦੂਰੋਂ ਤੁਰਿਆ ਆਉਂਦਿਆਂ ਨੂੰ ਵੀ ਕਿੰਨੇ ਕਾਲਾ ਹਨਾ।
ਇਹ ਲੁਧਿਆਣਾ ਨੰਬਰ ਆ ਜੀ।
ਠੀਕ ਹੈ।
ਫਸਟ ਓਨਰ ਆ।
ਠੀਕ ਹੈ।
ਟਾਇਰ ਟੂਰ ਵੀ ਚੰਗੇ ਨੇ, ਅੱਸੀ ਪੈਸੇ ਟਾਇਰ ਗੁੱਡੀਅਰ ਦੇ, ਮੂਹਰਲੇ ਸੱਠ ਕੁ ਪੈਸੇ ਨੇ ਸੀਟ ਦੇ।
ਠੀਕ ਹੈ।
ਤੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਮੁੱਲ ਆ, ਪਚਵੰਜਾ ਹਾਰਸ ਪਾਵਰ ਦਾ ਇਹ ਟਰੈਕਟਰ ਹੈ ਜੀ।
ਠੀਕ ਹੈ, ਪਚਵੰਜਾ ਹਾਰਸ ਪਾਵਰ ਦਾ ਟਰੈਕਟਰ ਆ, ਡਿਮਾਂਡ ਹੈਗੀ ਆ ਤਿੰਨ ਲੱਖ ਚਾਲੀ ਹਜ਼ਾਰ ਤੇ ਦੋ ਹਜ਼ਾਰ ਨੌਂ ਮਾਡਲ ਆ।
ਹਾਂਜੀ।
ਤੇ ਇਹ ਹੁਣ ਕਿੰਨੇ ਕੁ ਦਾ ਮਿਲ ਜੂ? ਫਰੰਟ ਟਾਇਰ ਸੀਐਟ ਦੇ ਆ, ਬੈਕ ਟਾਇਰ ਗੁੱਡੀਅਰ ਦੇ ਵਿੱਚ ਆ।
ਬੈਟਰੀ ਬੂਟਰੀ ਵੀ ਜਮਾ ਓਕੇ ਐ ਨਹੀਂ ਹੈ, ਕੱਲੀ ਸਰਵਿਸ ਕਰਾਓ ਤੇ ਚਲਾਓ।
ਠੀਕ ਹੈ। ਠੀਕ ਹੈ, ਸਰਵਿਸ ਕਰਾਓ, ਚਲਾਓ ਤੇ ਬੈਟਰੀ ਜਮਾ ਓਕੇ ਆ।
ਬੈਟਰੀ ਜਮਾ।
ਕਾਗਜ਼ ਪੱਤਰ ਵੀ ਓਕੇ ਆ ਤੇ ਇੰਜਨ ਗੇਅਰ ਓਕੇ ਆ ਹੈ।
ਇਹ ਤੁਹਾਡੀ ਵੀਡੀਓ ਦੇਖ ਕੇ ਉਹ ਸਵਾ ਤਿੰਨ ਲੱਖ ਰੁਪਏ ਦਾ ਹੀ ਦੇ ਦਾਂਗੇ।
ਠੀਕ ਹੈ, ਸਵਾ ਤਿੰਨ ਲੱਖ ਰੁਪਏ ਦਾ ਮਿਲ ਜੂ ਮਿੱਤਰੋ ਟਰੈਕਟਰ, ਜਿਹੜਾ ਵੀਡੀਓ ਦੇਖ ਕੇ ਬੰਦਾ ਸਕਰੀਨਸ਼ਾਟ ਦਿਖਾਉਂਦਾ। ਡਿਮਾਂਡ ਹੈਗੀ ਆ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਟਰੈਕਟਰ ਦੀ। ਦੋ ਸੌ ਇਕਤਾਲੀ ਮੈਸੀ ਅੱਠ ਮਾਡਲ ਦੇ ਵਿੱਚ।
ਤੇ ਵੀ ਐ ਆਈ ਟਾਇਰ ਆ, ਜੇ ਆਪਾਂ ਨੂੰ ਬੰਦੇ ਨੇ ਬਿੱਲ ਚਾਹੀਦਾ ਉਹ ਵੀ ਮਿਲੂਗਾ, ਬੈਟਰੀ ਦਾ ਵੀ ਜੇ ਕਾਰਡ ਚਾਹੀਦਾ ਉਹ ਵੀ ਮਿਲੂਗਾ।
ਠੀਕ ਹੈ।
ਤੇ ਜਿੰਨੇ ਉੱਤੇ ਪੈਸੇ ਲੱਗੇ ਨੇ, ਜੇ ਉਹਦਾ ਵੀ ਬੰਦੇ ਨੂੰ ਕੋਈ ਡਾਊਟ ਆ ਤਾਂ ਜਿੱਥੋਂ ਲਿਆਂਦਾ ਗਾ ਉਹਦੇ ਨਾਲ ਗੱਲ ਵੀ ਕਰਾ ਸਕਦੇ ਆ।
ਠੀਕ ਹੈ।
ਸੱਤਰ ਹਜ਼ਾਰ ਰੁਪਿਆ ਬੰਦੇ ਨੇ ਵੇਚਣ ਤੋਂ ਪਹਿਲਾਂ ਲਾਇਆ ਜੀ।
ਠੀਕ ਹੈ।
ਹਾਂ, ਸਾਡੇ ਤਾਂ ਚਲੋ ਨਹੀਂ ਯਕੀਨ, ਆਪਾਂ ਨੰਬਰ ਦੇ ਦਾਂਗੇ।
ਠੀਕ ਹੈ, ਬੰਦੇ ਦਾ ਓਨਰ ਦਾ ਵੀ ਨੰਬਰ ਮਿਲ ਜੂਗਾ, ਟਾਇਰਾਂ ਦਾ ਵੀ ਮਿਲ ਮਿਲ ਜੂਗਾ ਤੇ ਬੈਟਰੀ ਦਾ ਵੀ ਬਿੱਲ ਮਿਲ ਜੂਗਾ। ਜਿਵੇਂ ਕਹਦੀਏ ਜਮਾ ਓਕੇ ਕੰਮ ਹੀ ਆ ਉਹਦਾ।
ਓਕੇ।
ਅੱਠ ਮਾਡਲ ਆ ਤੇ ਮੈਸੀ ਜਿਵੇਂ ਕਹਦੀਏ ਜਦੋਂ ਆਇਆ ਜੇ ਸੀਗੇ, ਹਰੇਕ ਬੰਦਾ ਇਹਨੂੰ ਆਇਆ ਲੈਂਦਾ ਸੀ, ਜਿਵੇਂ ਕਹਿੰਦੇ ਸੀ ਬੁੱਕਲ ਜੀ ਚ ਆ ਜਾਂਦਾ, ਥੋੜੇ ਥਾਂ 'ਚ ਹੀ ਮੁੜ ਜਾਂਦਾ।
ਤੇਲ ਤੂਲ ਨਹੀਂ ਖਾਂਦੇ ਵੀਰੇ ਬਸ।
ਠੀਕ ਹੈ।
ਬਾਕੀ ਤੇ ਤਾਂ ਸਾਹਮਣੇ ਹੀ ਆ ਲੋਕਾਂ ਦੇ, ਜੋ ਚਲਾਉਂਦੇ ਨੇ ਆਪੇ ਪਤਾ ਹੀ ਹੁੰਦਾ।
ਠੀਕ ਹੈ, ਬਾਕੀ ਤੇਲ ਖਰਚਾ ਪੂਰਾ ਘੱਟ ਆ। ਦੋ ਸੌ ਇਕਤਾਲੀ ਮੈਸੀ, ਤੇ ਇਹ ਹੁਣ ਕਿੰਨੀ ਡਿਮਾਂਡ ਰੱਖੀ ਹੈ ਟਰੈਕਟਰ ਦੀ?
ਇਹਦੀ ਦੋ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ ਜੀ।
ਠੀਕ ਹੈ।
ਆਪਾਂ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਟਰੈਕਟਰ ਦੇ ਦਾਂਗੇ।
ਦੋ ਲੱਖ ਨੱਬੇ ਹਜ਼ਾਰ ਡਿਮਾਂਡ ਆ ਮਿੱਤਰੋ ਤੇ ਦੋ ਹਜ਼ਾਰ ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂ ਤੁਹਾਨੂੰ ਇਹ।
ਡੰਡਾ, ਡਰਾਈਵਰ, R C, A to Z ਸਭ ਕੁਝ ਮਿਲੂਗਾ ਇਹਦਾ।
ਠੀਕ ਹੈ, ਜਿਵੇਂ ਕਹਿ ਦਈਏ ਡੰਡਾ, ਫੱਟੀ, ਡਰਾਈਵਰ ਸਾਰਾ ਕੁਝ ਮਿਲੂ।
Z, A to Z।
ਲੈ ਵੀ ਮਿੱਤਰੋ, ਸਾਰਾ ਕੁਝ ਮਿਲ ਜੂਗਾ ਤੇ ਟਰੈਕਟਰ ਤੁਹਾਨੂੰ ਦਿਖਾਤੇ ਦਸ ਤੇ ਦਸੇ ਦੇ ਦਸੇ ਜਿਵੇਂ ਕਹਿ ਦਈਏ ਪੂਰੇ ਚੰਗੇ ਦਿਖਾਤੇ ਟਰੈਕਟਰ, ਘੱਟ ਤੇਲ ਖਾਣ ਵਾਲੇ ਵੀ ਦਿਖਾਤੇ ਤੇ ਫੋਰ ਬਾਈ ਫੋਰ ਵੀ ਦਿਖਾਤੇ ਉਦੋਂ ਬਾਅਦ ਦੇ ਵਿੱਚ ਹਨਾ ਜੇ ਗੱਲ ਕਰੀਏ।
ਪਾਵਰ ਵਾਲੇ ਵੀ ਦਿਖਾਤੇ, ਵੱਧ ਵਾਲੇ ਵੀ ਦਿਖਾਤੇ।
ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਤੁਹਾਡੇ ਕੋਲ ਪੁਰਾਣਾ ਟਰੈਕਟਰ ਆ ਤੁਹਾਡਾ, ਉਹ ਵੀ ਵਿੱਚ ਕੱਟਿਆ ਜਾਊ। ਲੋਨ ਦੀ ਸੁਵਿਧਾ ਵੀ ਹੈਗੀ ਆ, ਬਸ ਇੱਕ ਵਾਰੀ ਆਪਦਾ ਮਨ ਬਣਾ ਕੇ ਆ ਜਿਓ ਤੇ ਟਰੈਕਟਰ ਤੁਹਾਨੂੰ ਪੂਰਾ ਚੰਗਾ ਤੇ ਤਸੱਲੀ ਵਾਲਾ ਇੱਥੋਂ ਮਿਲੂਗਾ। ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ।
ਧੰਨਵਾਦ ਜੀ।